ਨਗਰ ਨਿਗਮ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਬਣਾਉਣ ਲਈ ਹਰ ਸੰਭਵ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਦੱਸ ਦਈਏ ਕਿ ਸਾਫ਼ ਸਫਾਈ ਨੂੰ ਲੈ ਕੇ ਨਵੀਆਂ ਮਸ਼ੀਨਰੀਆਂ ਲਗਾਈਆਂ ਗਈਆਂ ਹਨ ਅਤੇ ਅ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਇਲਾਕਿਆਂ ਦੇ ਵਿੱਚ ਕੋਈ ਸਮੱਸਿਆ ਰਹਿ ਗਈ ਹੈ ਤਾਂ ਉਸ ਨੂੰ ਦੂਰ ਕਰ ਦਿੱਤਾ ਜਾਵੇਗਾ। ਔਰ ਤੁਹਾਨੂੰ ਦੱਸ ਦਈਏ ਕਿ ਤਿਉਹਾਰਾਂ ਦੇ ਅ, ਸੀਜ਼ਨ ਦੇ ਆਉਣ ਦੇ ਨਾਲ ਜਿੱਥੇ ਅ, ਬਾਜ਼ਾਰਾਂ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ, ਤਾਂ ਉੱਥੇ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਆਪਣੀ ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਹਾਂਜੀ ਮੇਅਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਦਿਨ ਤਿਉਹਾਰ ਚੱਲਦੇ ਪਏ ਆ, ਕੱਲ੍ਹ ਦੁਸਹਿਰਾ ਵੀ ਹੈ, ਪ੍ਰਗਟ ਦਿਵਸ ਵੀ ਆ ਰਿਹਾ ਹੈ ਮਹਾਰਾਜ ਦਾ, ਕੀ ਕਹਿਣਾ, ਕੀ ਇੰਤਜ਼ਾਮ ਕੀਤੇ?
ਦੇਖੋ, ਬੜੇ ਪਵਿੱਤਰ ਦਿਨ ਨੇ, ਬੜਾ ਪਵਿੱਤਰ ਸ਼ਹਿਰ ਹੈ ਔਰ ਇਹਦੇ ਲਈ ਅਸੀਂ ਜਿਹੜੇ ਨੇ, ਕਿਉਂਕਿ ਸਾਡੀ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਵਰਦਾ ਕੰਪਨੀ ਨੇ ਯਕਦਮ ਕੰਮ ਬੰਦ ਕਰਨ ਕਰਕੇ ਬਹੁਤ ਦਿੱਕਤ ਆ ਗਈ ਸੀ ਸਾਫ਼ ਸਫਾਈ ਦੀ, ਲੇਕਿਨ ਪਰਮਾਤਮਾ ਦੀ ਕਿਰਪਾ ਨਾਲ ਸਾਡੀ ਕਾਰਪੋਰੇਸ਼ਨ ਦੇ ਸਾਰੇ ਮੁਲਾਜ਼ਮ ਦੀ ਸਦਕਾ ਜਿਹੜਾ ਹੈਗਾ, ਮਿਹਨਤ ਸਦਕਾ ਔਰ ਸਾਰੇ ਸਾਡੇ ਕੌਂਸਲਰ ਸਾਥੀਆਂ ਦੀ ਸਦਕਾ ਅਸੀਂ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ ਕਿ ਆਪਣੇ ਇਸ ਪਵਿੱਤਰ ਸ਼ਹਿਰ ਨੂੰ ਹੋਰ ਵਧੀਆ ਪਵਿੱਤਰ ਬਣਾਉਣਾ, ਜਿਹਦੇ ਕਰਕੇ ਅਸੀਂ ਉਹ ਕਾਫੀ ਜ਼ਿਆਦਾ ਕੰਟਰੋਲ ਕਰਕੇ ਅਤੇ ਸਾਫ਼ ਸਫਾਈ ਦੇ ਖਾਸ ਪ੍ਰਬੰਧ ਕੀਤੇ ਨੇ। ਅੱਗੇ ਨਾਲੋਂ ਵੀ ਮਸ਼ੀਨਰੀ ਜਿਹੜੀ ਹੈ ਵਧਾ ਦਿੱਤੀ ਹੈ ਔਰ ਜਿਹੜੇ ਪਵਿੱਤਰ ਸ਼ਹਿਰਾਂ ਦੇ ਵਿੱਚ ਗੰਦ ਨੂੰ ਖਤਮ ਕਰਨ ਲਈ ਹੈ, ਜਿਵੇਂ ਤੁਹਾਨੂੰ ਦੱਸਿਆ ਗਿਆ ਹੈ ਕਿ ਅਸੀਂ ਭਗਤਾਂ ਵਾਲਾ ਡੰਪ ਵਿਖੇ ਸ਼ਹਿਰ ਦੇ ਵਿੱਚ ਜਿਹੜੇ ਕੂੜੇ ਦੇ ਪਹਾੜ ਕਈਆਂ ਸਾਲਾਂ ਤੋਂ ਆਜ਼ਾਦੀ ਤੋਂ ਬਾਅਦ ਦੇ ਬਣਨੇ ਸ਼ੁਰੂ ਹੋਏ ਨੇ, ਲੇਕਿਨ ਖਤਮ ਨਹੀਂ ਹੋਏ ਉਹ। ਸੋ ਅਸੀਂ ਕੱਲ੍ਹ ਦੋ ਤਰੀਕ ਨੂੰ ਡੇ ਕੱਲ੍ਹ ਉਹ ਵੀ ਮਹੂਰਤ ਕਰ ਰਹੇ ਹਾਂ, ਜਿਹੜੇ ਸਾਡੀ ਬਾਇਓ ਰੈਮੀਡੀਏਸ਼ਨ ਜਿਹਨੂੰ ਕਿਹਾ ਜਾਂਦਾ, ਜਿਹੜੇ ਕੂੜੇ ਕੂੜੇ ਨੂੰ ਖਤਮ ਕਰਨਾ, ਜਿਹੜੇ ਪਹਾੜ ਨੇ ਉਹ ਅਸੀਂ ਬਿਲਕੁਲ ਸਵਾ ਸਾਲ ਦੇ ਵਿੱਚ, ਅਗਲੇ ਆਉਣ ਵਾਲੇ ਸਵਾ ਸਾਲ 'ਚ ਇਹਨੂੰ ਬਿਲਕੁਲ ਸ਼ਹਿਰ ਦੇ ਵਿੱਚੋਂ ਆਲੇ ਦੁਆਲਿਓਂ ਕੂੜਾ ਸਾਰਾ ਹੀ ਖਤਮ ਕਰਨਾ ਔਰ ਖਤਮ ਕਰਕੇ ਇਹਨਾਂ ਜ਼ਮੀਨਾਂ ਨੂੰ ਜਿਹੜਾ ਹੈਗਾ ਬਿਲਕੁਲ ਸਾਫ਼ ਕਰਕੇ ਬਾਗ ਬਗੀਚੇ ਬਣਾਵਾਂਗੇ। ਔਰ ਕੂੜਾ ਤੁਹਾਨੂੰ ਇਹ ਸਾਡੀ ਗਰੰਟੀ ਹੈ, ਸਾਡੇ ਤੁਹਾਡੇ ਨਾਲ ਬਿਲਕੁਲ ਵਾਅਦਾ ਸੀ ਔਰ ਅੱਜ ਗਰੰਟੀ ਦਿੰਦੇ ਹਾਂ ਕਿ ਇਹਨੂੰ ਬਿਲਕੁਲ ਸਾਫ਼ ਸੁਥਰਾ ਕਰ ਦਿੱਤਾ ਜਾਏਗਾ। ਔਰ ਜਿਹੜੀ ਕੂੜੇ ਦੀ ਸਮੱਸਿਆ ਪਿਛਲੇ ਦਿਨਾਂ 'ਚ ਆ ਰਹੀ ਸੀਗੀ, ਜਿਹੜੀ ਕੰਪਨੀ ਨੇ ਯਕਦਮ ਕੰਮ ਬੰਦ ਕਰਨ ਕਰਕੇ ਜਿਹੜੀ ਆ ਗਈ ਸੀ, ਉਹ ਵੀ ਸਾਡੇ ਕੋਲ ਨਵੀਂ ਕੰਪਨੀ ਆ ਗਈ ਹੈ ਔਰ ਉਹ ਕੰਪਨੀ ਜਿਹੜੀ ਪਿਲ ਅਗਲੇ ਦਸ ਦਿਨ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਕੰਮ ਜਿਹੜਾ ਸ਼ੁਰੂ ਕਰ ਦੇਗੀ। ਉਸ ਟਾਈਮ ਤੱਕ ਅਸੀਂ ਦਸ ਬਾਰਾਂ ਦਿਨਾਂ ਤੱਕ ਆਪਣੀ ਮਸ਼ੀਨਰੀ ਦੇ ਨਾਲ ਜਿਹੜਾ ਹੈਗਾ ਵੈ ਸ਼ਹਿਰ ਦੇ ਵਿੱਚ ਕੋਈ ਦਿੱਕਤ ਨਹੀਂ ਆਉਣ ਦਿਆਂਗੇ।
ਮੇਅਰ ਸਾਹਿਬ, ਸੜਕਾਂ ਦੀ ਗੱਲ ਕਰ ਲਈਏ, ਕਈ ਥਾਵਾਂ 'ਤੇ ਟੋਏ ਪਏ ਹੋਏ ਆ, ਖੱਡੇ ਪਏ, ਕੀ ਕਹਿਣਾ?
ਤੁਸੀਂ ਅੱਜ ਜਾ ਕੇ ਵੇਖੋ ਸਾਡੇ ਸੜਕਾਂ ਦੇ ਉੱਤੇ, ਸਾਡੀ ਅਸੀਂ ਉਹ ਵੀ ਪੰਜ ਕੰਪੈਕਟਰ ਜਿਹੜੇ ਨਵੇਂ ਮੰਗਵਾਏ ਆ ਔਰ ਸੜਕਾਂ ਦੇ ਉੱਤੇ ਪੈਚ ਵਰਕ ਦਾ ਕੰਮ ਹੋ ਰਿਹਾ। ਨਵੀਆਂ ਸੜਕਾਂ ਮੇਨ ਰੋਡ ਬਣ ਰਹੀਆਂ ਨੇ। ਨਵੀਆਂ ਸੜਕਾਂ ਤੋਂ ਇਲਾਵਾ ਇਹ ਕੰਮ ਚੱਲਦਾ ਜਾਣਾ, ਕਿਉਂਕਿ ਪਿਛਲੇ ਦੋ ਢਾਈ ਮਹੀਨਿਆਂ ਦੇ ਵਿੱਚ ਬਰਸਾਤ ਬਹੁਤ ਜ਼ਿਆਦਾ ਸੀਗੀ ਸ਼ਹਿਰ ਦੇ ਵਿੱਚ।
ਹੂੰ
ਸਭ ਤੋਂ ਪਹਿਲਾਂ ਇਹ ਸੀ ਕਿ ਸਾਨੂੰ ਬਰਸਾਤ ਦਾ ਜਿਹੜਾ ਆਪਣੇ ਡਰੇਨੇਜ ਸਿਸਟਮ ਨੂੰ ਠੀਕ ਕਰਨ ਲਈ ਅਸੀਂ ਸੱਕਰ ਮਸ਼ੀਨਸ, ਡੀਸਿਲਟਿੰਗ ਸਿਸਟਮ ਸਾਰਾ ਸ਼ਹਿਰ ਦੇ ਵਿੱਚ ਚਲਾਇਆ, ਜਿਹਦੇ ਕਰਕੇ ਬਰਸਾਤ ਦੇ ਵਿੱਚ ਕਿਤੇ ਵੀ ਸ਼ਹਿਰ ਦੇ ਵਿੱਚ ਦੋ ਚਾਰ ਘੰਟੇ ਤੋਂ ਵੱਧ ਪਾਣੀ ਨਹੀਂ ਖਲੋਇਆ ਖਲੋਇਆ। ਹੁਣ ਜਿਹੜਾ ਬਰਸਾਤਾਂ ਬੰਦ ਹੋ ਚੁੱਕੀਆਂ ਨੇ, ਸਾਡੇ ਜਿਹੜੇ ਨੇ ਪਲਾਂਟ ਚੱਲ ਗਏ ਨੇ ਲੁੱਕ ਵਾਲੇ, ਸੋ ਤੁਸੀਂ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ, ਪੈਚ ਲੱਗਣੇ ਸ਼ੁਰੂ ਹੋ ਗਏ ਨੇ। ਅਜੇ ਪਿਛਲੇ ਹਫਤੇ ਹੀ ਜਿਹੜਾ ਹੈਗਾ ਮੀਟਿੰਗ ਕਰਕੇ ਐਫ ਐਨ ਸੀ ਦੇ ਵਿੱਚ ਕਰੋੜਾਂ ਰੁਪਏ ਦੇ ਕੰਮ ਪਾਸ ਕੀਤੇ ਨੇ। ਕਿਤੇ ਸਾਡੇ ਕੋਲ ਫੰਡਸ ਦੀ ਕਮੀ ਨਹੀਂ ਆਏਗੀ, ਕਿਤੇ ਕਿਸੇ ਚੀਜ਼ ਦੀ ਵੀ। ਸਿਸਟਮੈਟਿਕਲੀ ਸ਼ਹਿਰ ਨੂੰ ਚਲਾਵਾਂਗੇ ਔਰ ਸਿਸਟਮ ਦੇ ਵਿੱਚ ਚਲਾ ਕੇ ਸ਼ਹਿਰ ਨੂੰ ਬਿਲਕੁਲ ਪਲਾਨਡ ਸ਼ਹਿਰ ਇੱਕ ਬਣਾਵਾਂਗੇ ਔਰ ਖੂਬਸੂਰਤ ਸ਼ਹਿਰ ਬਣਾਵਾਂਗੇ, ਕਿਉਂਕਿ ਇਹ ਸਾਫ ਸੁਥਰਾ ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨੀਆਂ ਦੀ ਧਾਰਮਿਕ ਨਗਰੀ ਹੈ ਔਰ ਧਾਰਮਿਕ ਨਗਰੀ ਵਾਲੀ ਦਿੱਖ ਜਿਹੜੀ ਇਹਨੂੰ ਪ੍ਰਦਾਨ ਕਰਾਂਗੇ। ਆਪ ਮੇਰਾ ਸ਼ਹਿਰ ਬਿਊਟੀਫੁਲ ਸ਼ਹਿਰ ਹੋਏਗਾ, ਖੂਬਸੂਰਤ ਸ਼ਹਿਰ ਹੋਏਗਾ, ਸਾਫ ਸੁਥਰਾ ਸ਼ਹਿਰ ਹੋਏਗਾ। ਇਹ ਸਾਡਾ ਜਿਹੜਾ ਹੈਗਾ ਲੋਕਾਂ ਨਾਲ ਵਾਅਦਾ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਦਿਨ ਤਿਉਹਾਰਾਂ ਦਾ?
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇਹ ਵਾਲਮੀਕੀ ਦਾ ਪ੍ਰਗਟ ਦਿਵਸ ਆ, ਕੱਲ੍ਹ ਦੁਸਹਿਰਾ ਆ ਰਿਹਾ, ਪ੍ਰਗਟ ਦਿਵਸ ਆ ਰਿਹਾ, ਫਿਰ ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਆ ਰਿਹਾ।
ਹੂੰ।
ਮੈਂ ਆਪਣੇ ਸ਼ਹਿਰ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਅਪੀਲ ਵੀ ਕਰਦਾ, ਇਹਨਾਂ ਤੋਂ ਉਮੀਦ ਵੀ ਰੱਖਦਾ ਇਹ ਸਾਡੇ ਨਾਲ ਪੂਰਨ ਤੌਰ 'ਤੇ ਸਹਿਯੋਗ ਕਰਨਗੇ ਔਰ ਸ਼ਹਿਰ ਨੂੰ ਸਾਫ ਸੁਥਰਾ ਬਣਾਉਣ ਦੇ ਵਿੱਚ ਸਾਡੀ ਮਦਦ ਕਰਨਗੇ। ਧੰਨਵਾਦ ਜੀ।